ਅਗਲੀ ਅ, ਪ੍ਰਵੀਨ ਜੀ ਜਿਹੜੀ ਖਬਰ ਆ, ਉਸ ਦੇ ਉੱਤੇ ਗੱਲ ਕਰਦੇ ਜਾਈਏ, ਸੀਬੀਐਸ ਨਿਊਜ਼ ਨੇ ਇੱਕ ਹੋਰ ਅ, ਵੀਜ਼ੇ ਫਰਾਡ ਦੇ ਤੋਂ ਪਰਦਾ ਚੱਕਿਆ ਆ। ਇਹ ਇਸ ਵਾਰ E B one A applicants ਜਿਹੜੀ ਜਿਨ੍ਹਾਂ ਨੂੰ ਆਇਨਸਟਾਈਨ ਵੀਜ਼ਾ ਜਿਹੜਾ ਉਹ ਆਖਿਆ ਅ, ਜਾਂਦਾ ਆ। ਸੀਬੀਐਸ ਨਿਊਜ਼ ਆਪਣੀ ਇਸ ਰਿਪੋਰਟ ਦੇ ਵਿੱਚ ਉਹ ਦਾਅਵਾ ਜਿਹੜਾ ਉਹ ਕਰ ਰਹੇ ਆ, ਕਹਿੰਦੇ ਵੀ ਨਕਲੀ ਅ, ਅ, ਜਿਹੜੀਆਂ ਚੀਜ਼ਾਂ ਆ ਉਹ ਬਣਾ ਕੇ, ਜਿੱਦਾਂ ਸਵੇਰੇ ਆਪਾਂ ਐਚ ਫੋਰ ਵੀਜ਼ੇ ਨੂੰ ਲੈ ਕੇ ਈਏਡੀਜ਼ ਨੂੰ ਜਿਹੜਾ ਉਹ ਦੱਸਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਨਕਲੀ ਅ, ਜਿਹੜਾ ਐਕਸਪੀਰੀਅੰਸ ਸ਼ੋ ਕਰਕੇ ਉਹ ਜੌਬਸ ਹਥਿਆ ਰਹੇ ਨੇ। ਕਹਿੰਦੇ ਵੀ ਉਹਨੇ ਜਿਹੜਾ ਆਇਨਸਟਾਈਨ ਗ੍ਰੀਨ ਕਾਰਡ ਪਟੀਸ਼ਨਸ ਆ, ਇਹਦੀ ਇੱਕ ਕਾਟੇਜ ਇੰਡਸਟਰੀ ਜਿਹੜੀ ਚੱਲ ਰਹੀ ਆ, ਜਿਸ ਦੇ ਵਿੱਚ ਫੇਕ ਨਕਲੀ ਸਾਇੰਟੀਫਿਕ ਕ੍ਰੈਡੈਂਸ਼ੀਅਲ ਉਹ ਤੁਹਾਨੂੰ ਮਿਲ ਰਹੇ ਆ, ਅ, ਜਿਹੜੇ ਪੇਪਰਸ ਜਿਨ੍ਹਾਂ ਦੇ ਕਰਕੇ ਤੁਹਾਨੂੰ ਪੇਟੈਂਟ ਤੇ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਆ, ਅਵਾਰਡਸ ਹੁੰਦੇ ਆ, ਕ੍ਰੈਡੈਂਸ਼ੀਅਲ ਆ, ਉਹ ਕਹਿੰਦੇ ਵੀ ਸਾਰਾ ਸ਼ਰੇਆਮ ਝੂਠ ਜਿਹੜਾ ਉਹ ਲਿਖਿਆ ਜਾ ਰਿਹਾ ਆ। ਕਹਿੰਦੇ ਵੀ ਟੈਲੀਗ੍ਰਾਮ, WhatsApp ਤੇ Facebook ਦੇ ਉੱਤੇ ਇੱਕ ਸਪੈਸ਼ਲ ਗਰੁੱਪਸ ਜਿਹੜੇ ਇਦਾਂ ਦੇ ਚੱਲ ਰਹੇ ਆ, ਜਿਨ੍ਹਾਂ ਦੇ ਕਰਕੇ ਤੁਹਾਨੂੰ E B one A ਅ, ਜਿਹੜੇ ਵੀਜ਼ੇ ਆ ਉਹਦੇ ਜ਼ਰੀਏ ਅ, ਤੁਸੀਂ ਗ੍ਰੀਨ ਕਾਰਡ ਹਾਸਲ ਜਿਹੜਾ ਉਹ ਕਰ ਸਕਦੇ ਆ। ਸੋ ਅ, ਕਹਿੰਦੇ ਵੀ ਰੀਸੈਂਟਲੀ ਕੀ ਹੋਇਆ ਵੀ ਇਹਦੀ ਹੁਣ ਬੈਕਲੌਗ ਬਹੁਤ ਜ਼ਿਆਦਾ ਜਿਹੜੀ ਉਹ ਵੱਧ ਗਈ, ਕਿਉਂਕਿ ਇਦਾਂ ਦੇ ਜਿਹੜੇ ਐਪਲੀਕੇਸ਼ਨਸ ਆ ਉਹ ਸਕਾਈ ਰਾਕਟ ਹੋ ਗਏ ਆ। ਦੂਜੇ ਅ, ਰਾਹ ਦੇ ਜ਼ਰੀਏ ਜ਼ਿਆਦਾ ਵਕਤ ਲੱਗਣ ਦੇ ਕਰਕੇ ਬਹੁਤ ਸਾਰੇ ਲੋਕਾਂ ਨੇ ਹਾਈ ਅਚੀਵਰ ਵੀਜ਼ਾ ਹੈ ਜਿਹੜਾ Einstein visa, E B one A visa ਆ, ਉਸ ਦੀ ਦੁਰਵਰਤੋਂ ਜਿਹੜੀ ਆ ਉਹ ਹੁਣ ਸ਼ੁਰੂ ਕਰ ਦਿੱਤੀ ਆ ਤੇ ਇਹ ਆਪਣੇ ਜਿਹੜੇ ਰੈਜ਼ੂਮੇਜ਼ ਦੇ ਵਿੱਚ ਆ ਉਸ ਨੂੰ ਪੰਜ ਪੰਜ ਸੌ ਡਾਲਰ ਦੇ ਕੇ ਆਪਣੇ ਦੁਆਰਾ ਜਿਹੜੇ ਸਾਇੰਟੀਫਿਕ ਪੇਪਰ ਜਿਹੜੇ ਉਹ ਲਿਖਵਾਏ ਪੇਸ਼ ਕੀਤੇ ਜਾ ਰਹੇ ਆ, ਅਵਾਰਡ ਪੇਸ਼ ਕੀਤੇ ਜਿਹੜੇ ਉਹ ਜਾ ਰਹੇ ਆ। ਸੋ ਇਸ ਮੌਕੇ ਅ, ਪ੍ਰਵੀਨ ਜੀ ਆਪਾਂ ਕਹਿ ਸਕਦੇ ਆ ਵੀ ਅ, ਇਹ ਮਸਲਾ ਇਹਨਾਂ ਦੇ ਵੀਜ਼ਿਆਂ ਨੂੰ ਲੈ ਕੇ ਖਾਸਾ ਜ਼ਿਆਦਾ ਇਸ ਟਾਈਮ ਵਧਿਆ ਜਿਹੜਾ ਉਹ ਪਿਆ ਆ ਤੇ E B one A visa ਵੀ ਹੁਣ ਇਸ ਫਰਾਡ ਦੀ ਛਤਰੀ ਦੇ ਹੇਠਾਂ ਆ ਰਿਹਾ ਹੈ।
ਆ ਚੁੱਕਿਆ, ਬਿਲਕੁਲ ਸਹੀ ਹੈ ਜੀ।
ਅਗਲੀ ਅ, ਪ੍ਰਵੀਨ ਜੀ ਜਿਹੜੀ ਖਬਰ ਆ ਉਸ ਦੇ ਉੱਤੇ ਗੱਲ ਕਰਦੇ ਜਾਈਏ, ਸੀਬੀਐਸ ਨਿਊਜ਼ ਨੇ ਇੱਕ ਹੋਰ ਅ, ਵੀਜ਼ੇ ਫਰਾਡ ਦੇ ਤੋਂ ਪਰਦਾ ਚੱਕਿਆ ਆ। ਇਹ ਇਸ ਵਾਰ E B one A applicants ਜਿਹੜੀ ਜਿਨ੍ਹਾਂ ਨੂੰ ਆਇਨਸਟਾਈਨ ਵੀਜ਼ਾ ਜਿਹੜਾ ਉਹ ਆਖਿਆ ਅ, ਜਾਂਦਾ ਆ। ਸੀਬੀਐਸ ਨਿਊਜ਼ ਆਪਣੀ ਇਸ ਰਿਪੋਰਟ ਦੇ ਵਿੱਚ ਉਹ ਦਾਅਵਾ ਜਿਹੜਾ ਉਹ ਕਰ ਰਹੇ ਆ, ਕਹਿੰਦੇ ਵੀ ਨਕਲੀ ਅ, ਅ, ਜਿਹੜੀਆਂ ਚੀਜ਼ਾਂ ਆ ਉਹ ਬਣਾ ਕੇ, ਜਿੱਦਾਂ ਸਵੇਰੇ ਆਪਾਂ ਐਚ ਫੋਰ ਵੀਜ਼ੇ ਨੂੰ ਲੈ ਕੇ ਈਏਡੀਜ਼ ਨੂੰ ਜਿਹੜਾ ਉਹ ਦੱਸਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਨਕਲੀ ਅ, ਜਿਹੜਾ ਐਕਸਪੀਰੀਅੰਸ ਸ਼ੋ ਕਰਕੇ ਉਹ ਜੌਬਸ ਹਥਿਆ ਰਹੇ ਨੇ। ਕਹਿੰਦੇ ਵੀ ਉਹਨੇ ਜਿਹੜਾ ਆਇਨਸਟਾਈਨ ਗ੍ਰੀਨ ਕਾਰਡ ਪਟੀਸ਼ਨਸ ਆ, ਇਹਦੀ ਇੱਕ ਕਾਟੇਜ ਇੰਡਸਟਰੀ ਜਿਹੜੀ ਚੱਲ ਰਹੀ ਆ, ਜਿਸ ਦੇ ਵਿੱਚ ਫੇਕ ਨਕਲੀ ਸਾਇੰਟੀਫਿਕ ਕ੍ਰੈਡੈਂਸ਼ੀਅਲ ਉਹ ਤੁਹਾਨੂੰ ਮਿਲ ਰਹੇ ਆ, ਜਿਹੜੇ ਪੇਪਰਸ ਜਿਨ੍ਹਾਂ ਦੇ ਕਰਕੇ ਤੁਹਾਨੂੰ ਪੇਟੈਂਟ ਤੇ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਆ, ਅਵਾਰਡਸ ਹੁੰਦੇ ਆ, ਕ੍ਰੈਡੈਂਸ਼ੀਅਲ ਆ, ਉਹ ਕਹਿੰਦੇ ਵੀ ਸਾਰਾ ਸ਼ਰੇਆਮ ਝੂਠ ਜਿਹੜਾ ਉਹ ਲਿਖਿਆ ਜਾ ਰਿਹਾ ਆ। ਕਹਿੰਦੇ ਵੀ ਟੈਲੀਗ੍ਰਾਮ, WhatsApp ਤੇ Facebook ਦੇ ਉੱਤੇ ਇੱਕ ਸਪੈਸ਼ਲ ਗਰੁੱਪਸ ਜਿਹੜੇ ਇਦਾਂ ਦੇ ਚੱਲ ਰਹੇ ਆ, ਜਿਨ੍ਹਾਂ ਦੇ ਕਰਕੇ ਤੁਹਾਨੂੰ E B one A ਜਿਹੜੇ ਵੀਜ਼ੇ ਆ ਉਹਦੇ ਜ਼ਰੀਏ ਤੁਸੀਂ ਗ੍ਰੀਨ ਕਾਰਡ ਹਾਸਲ ਜਿਹੜਾ ਉਹ ਕਰ ਸਕਦੇ ਆ। ਸੋ ਕਹਿੰਦੇ ਵੀ ਰੀਸੈਂਟਲੀ ਕੀ ਹੋਇਆ ਵੀ ਇਹਦੀ ਹੁਣ ਬੈਕਲੌਗ ਬਹੁਤ ਜ਼ਿਆਦਾ ਜਿਹੜੀ ਉਹ ਵੱਧ ਗਈ, ਕਿਉਂਕਿ ਇਦਾਂ ਦੇ ਜਿਹੜੇ ਐਪਲੀਕੇਸ਼ਨਸ ਆ ਉਹ ਸਕਾਈ ਰਾਕਟ ਹੋ ਗਏ ਆ। ਦੂਜੇ ਰਾਹ ਦੇ ਜ਼ਰੀਏ ਜ਼ਿਆਦਾ ਵਕਤ ਲੱਗਣ ਦੇ ਕਰਕੇ ਬਹੁਤ ਸਾਰੇ ਲੋਕਾਂ ਨੇ ਹਾਈ ਅਚੀਵਰ ਵੀਜ਼ਾ ਹੈ ਜਿਹੜਾ Einstein visa, E B one A visa ਆ, ਉਸ ਦੀ ਦੁਰਵਰਤੋਂ ਜਿਹੜੀ ਉਹ ਹੁਣ ਸ਼ੁਰੂ ਕਰ ਦਿੱਤੀ ਆ ਤੇ ਇਹ ਆਪਣੇ ਜਿਹੜੇ ਰੈਜ਼ੂਮੇਜ਼ ਦੇ ਵਿੱਚ ਆ ਉਸ ਨੂੰ ਪੰਜ ਪੰਜ ਸੌ ਡਾਲਰ ਦੇ ਕੇ ਆਪਣੇ ਦੁਬਾਰਾ ਜਿਹੜੇ ਸਾਇੰਟੀਫਿਕ ਪੇਪਰ ਜਿਹੜੇ ਉਹ ਲਿਖਵਾਏ ਪੇਸ਼ ਕੀਤੇ ਜਾ ਰਹੇ ਆ, ਅਵਾਰਡ ਪੇਸ਼ ਕੀਤੇ ਜਿਹੜੇ ਉਹ ਜਾ ਰਹੇ ਆ। ਸੋ ਇਸ ਮੌਕੇ ਪ੍ਰਵੀਨ ਜੀ ਆਪਾਂ ਕਹਿ ਸਕਦੇ ਹਾਂ ਵੀ ਇਹ ਮਸਲਾ ਇਹਨਾਂ ਦੇ ਵੀਜ਼ਿਆਂ ਨੂੰ ਲੈ ਕੇ ਖਾਸਾ ਜ਼ਿਆਦਾ ਇਸ ਟਾਈਮ ਵਧਿਆ ਜਿਹੜਾ ਉਹ ਪਿਆ ਆ ਤੇ E B one A visa ਵੀ ਹੁਣ ਇਸ ਫਰਾਡ ਦੀ ਛਤਰੀ ਦੇ ਹੇਠਾਂ ਆ ਰਿਹਾ ਹੈ।
ਹੂੰ। ਆ ਚੁੱਕਿਆ, ਬਿਲਕੁਲ ਸਹੀ ਹੈ ਜੀ।